ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਹਾਂਜੀ, ਘਟਨਾ ਤੇ ਬੜੀ ਮੰਦਭਾਗੀ ਘਟੀ ਹੈ ਜਿਹੜੀ। ਇਹ ਸਾਡੇ ਮਤਲਬ ਜਵਾਈ ਲੱਗਦਾ ਸੀ ਸਾਡਾ, ਤੇ ਇੱਕ ਆ ਬੱਚਾ ਹੈ ਛੋਟਾ ਜਿਹਾ, ਤੇ ਸਾਨੂੰ ਵੀ ਹੁਣ ਹੀ ਪਤਾ ਲੱਗਾ ਵੀ ਇਹ ਨਸ਼ੇ ਦੀ ਓਵਰਡੋਜ਼ ਨਾਲ ਜਿਹੜੀ ਇਹ ਇਹਨਾਂ ਦੀ ਮੌਤ ਹੋਈ ਆ। ਤੇ ਇੱਥੇ ਵੀਰ ਜੀ ਦੱਸਣ ਡਏ ਨੇ, ਬੜੇ ਸਾਡੇ ਸਤਿਕਾਰਯੋਗ ਸਰਦਾਰ ਗੱਬਰ ਸਿੰਘ ਜੀ, ਵੀ ਇੱਥੇ ਨਸ਼ਾ ਜਿਹੜਾ ਆ ਲਾਗੇ ਲਾਗੇ ਤਿੰਨਾਂ ਚੌਂ ਪਿੰਡਾਂ ਦੇ ਵਿੱਚ ਬਹੁਤ ਧੜਾ ਧੜ ਵਿਕ ਰਿਹਾ ਆ। ਆ ਨਗਰ ਬਰਾੜ ਮਾਧੋਕੇ ਹੋ ਗਿਆ, ਆਪਣਾ ਇਹ ਚਵਿੰਡਾ ਹੋ ਗਿਆ, ਚੋਗਾਵਾਂ, ਮਾਧੋਕੇ। ਇੱਥੇ ਖਾਸ ਕਰਕੇ ਇਹੋ ਜਿਹਾ ਸਿਸਟਮ ਬਣਾ ਲੈਂਦੇ, ਟੈਂਚੀਆਂ ਟੁੰਚੀਆਂ, ਜਿੱਥੇ ਵਿਹਲੀ ਜਗ੍ਹਾ ਉੱਥੇ ਟੀਕਾ ਲਾਉਣ ਦਾ ਪ੍ਰਬੰਧ ਬਣਾ ਲੈਂਦੇ ਆ। ਤੇ ਇਹੋ ਜਿਹੇ ਥਾਵਾਂ ਤੇ ਵੀ ਪੁਲਿਸ ਨੂੰ ਜਿਹੜਾ ਜਾ ਕੇ ਚੈੱਕ ਕਰਨਾ ਚਾਹੀਦਾ ਆ। ਤੇ ਪੁਲਿਸ ਜਿਹੜੀ ਆ ਉਹ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤੀ ਆ। ਤੇ ਤੁਹਾਡੇ ਮਾਧਿਅਮ, ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਆ ਕਿ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਸਿੰਘ ਸਾਹਿਬ ਬਾਬਾ ਜੀ, ਬਾਬਾ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ, ਉਹਨਾਂ ਦੀਆਂ ਹੀ ਫੌਜਾਂ ਆ। ਇਹ ਪੁਲਿਸ ਆਪਣੀ ਕਾਰਵਾਈ ਕਰੇ ਤੇ ਇਹ ਆ ਜਿਹੜਾ ਨਸ਼ਾ ਆ ਇਹ ਬੰਦ ਹੋਵੇ। ਆਹ ਜਿਹੜੇ ਛੋਟੇ ਛੋਟੇ ਬੱਚਿਆਂ ਦੀਆਂ ਮੌਤਾਂ ਹੋਣੀਆਂ, 14-14, 15-15 ਸਾਲ ਦੇ ਜਿਨ੍ਹਾਂ ਦੀਆਂ ਮੌਤਾਂ ਹੋਣੀਆਂ, ਇਹ ਬੰਦ ਹੋਣ। ਤੇ ਨਹੀਂ ਤੇ ਫਿਰ ਜੇ ਪੁਲਿਸ ਦੇ ਕੋਲ ਨਹੀਂ ਹੁੰਦੀ ਕੋਈ ਕਾਰਵਾਈ ਤੇ ਸਾਨੂੰ ਦੱਸੇ ਤੇ ਅਸੀਂ ਮਹਾਂਪੁਰਖਾਂ ਦਾ ਹੁਕਮ ਲਈਏ ਤੇ ਆਪਣੀਆਂ ਫੌਜਾਂ ਸੇ ਤਿਆਰ ਬਰ ਤਿਆਰ ਲੈ ਕੇ ਤੇ ਨਗਰਾਂ ਦੇ ਵਿੱਚ ਰੇਡਾਂ ਮਾਰੀਏ। ਅਸੀਂ ਵੇਖਿਓ ਨਸ਼ਾ ਹੁੰਦਾ ਬੰਦ ਕਿ ਨਹੀਂ ਹੁੰਦਾ। ਇੱਕੋ ਇੱਕ ਨਿਹੰਗ ਸਿੰਘ ਫੌਜ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਇਹ ਰੋਕ ਸਕਦੀ ਹੈ। ਨਹੀਂ ਜੇ ਰੁਕਣਾ ਪੁਲਿਸ ਕੋਲ ਨਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟਾ ਹੈ ਜੀ ਮੇਰਾ।
ਕਿੰਨੀ ਉਮਰ ਹੈ ਜੀ?
ਕੋਈ 30 ਕੁ ਸਾਲ ਹੋਊਗੀ।
ਇਹ ਕਿਸ ਤਰ੍ਹਾਂ ਮੌਤ ਹੋਈ ਇਹਦੀ?
ਇਹਦੀ ਮੌਤ ਜੀ ਨਸ਼ੇ ਨਾਲ ਹੋਈ ਹੈ, ਟੀਕਾ ਲਾਇਆ ਇਹਨੇ।
ਇਹ ਕਦੋਂ ਕੁ ਦਾ ਨਸ਼ਾ ਕਰਦਾ ਹੈ?
ਨਸ਼ਾ ਇਹਨੂੰ ਹੋ ਗਏ ਹੋਣਗੇ 5-7 ਸਾਲ ਕਰਦੇ ਨੂੰ।
ਅੱਛਾ ਜੀ। ਤੇ ਤੁਸੀਂ ਇਹਨੂੰ ਵਰਜਿਆ ਨਹੀਂ ਇਸ ਸੰਬੰਧੀ?
ਵਰਜੀ ਦਾ ਤਾਂ ਬੜਾ, ਪਰ ਉਹ ਜਦੋਂ ਜਾਂਦੇ ਆ ਉਦੋਂ ਆਂਹਦੇ ਆ, ਅਸੀਂ ਨਸ਼ਾ ਦੂਜਾ ਸ਼ਰਾਬ ਹੀ ਪੀਣ ਚੱਲੇ ਆਂ, ਇਹ ਨਹੀਂ ਕੰਮ ਕਰਦੇ।
ਕਿੱਥੋਂ ਲੈਂਦਾ ਸੀ ਇਹ ਨਸ਼ਾ?
ਇੱਥੋਂ ਲੋਕਾਂ ਕੋਲ ਲੈਂਦਾ ਕਿ ਪਿੰਡੋਂ ਹੀ।
ਪਿੰਡਾਂ 'ਚ ਹੀ ਵਿਕਦਾ ਸ਼ਰੇਆਮ?
ਵਾਧੂ, ਵਾਧੂ ਜੀ, ਵਾਧੂ।
ਕੀ ਕੰਮ ਕਰਦਾ ਸੀ ਇਹ?
ਇਹ ਰਾਜਗੀਰੀ ਦਾ ਕੰਮ ਕਰਦਾ ਹੈ।
ਵਿਆਹਿਆ ਸੀਗਾ ਬੱਚਾ?
ਹਾਂਜੀ, ਆਹ ਗੁੱਡੀ ਉਹਦੀ।
ਇਹ ਬੱਚਾ ਉਹਦਾ?
ਹਾਂਜੀ, ਹਾਂਜੀ।
ਬੇਟੀ ਉਹਦੀ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਤੇ ਆਹੁੰਦੇ ਵੀ ਇਹੋ ਹੁਣ ਹੋਣਾ ਚਾਹੀਦਾ ਵੀ ਨਸ਼ਾ ਬੰਦ ਹੋਣਾ ਚਾਹੀਦਾ, ਸਰਕਾਰ ਨੂੰ ਚਾਹੀਦਾ ਚਾਰਾ ਕਰਨਾ ਇਹਦਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਡਾ ਪਿੰਡ ਚਵਿੰਡਾ ਕਲਾਂ ਆ ਜੀ। ਚਵਿੰਡੇ ਕਲਾਂ ਦੇ ਵਿੱਚ ਤੇ ਖੁਰਦ ਦੇ ਵਿੱਚ ਧੜਾ ਧੜ ਨਸ਼ਾ, ਭਾਵੇਂ ਕਿਲੋਆਣਾ ਲੈ ਲਓ। ਸਾਡੇ ਮਜ਼੍ਹਬੀ ਸਿੰਘਾਂ ਦੇ ਮੁੰਡੇ ਨਾ ਤੇ ਦਿਹਾੜੀ ਕਰਦੇ ਜੇ, ਨਾ ਇਹ ਕੋਈ ਕੰਮ ਕਰਦੇ ਜੇ। ਨੌਜਵਾਨ ਮੁੰਡੇ ਆ, ਛੋਟੇ ਛੋਟੇ ਮੁੰਡਿਆਂ ਦੇ ਬੋਝਾਂ ਦੇ ਵਿੱਚ ਨਗ, ਜਿੰਨਾ ਮਰਜ਼ੀ ਸਮਾਨ ਲੈ ਲਓ। ਇਹ ਦਿਹਾੜੀਆਂ ਦੱਪੇ ਕਰਦੇ ਨੇ, ਨਸ਼ਾ ਖਰੀਦ ਖਰੀਦ ਕੇ ਲੋਕਾਂ ਦੇ ਬੱਚਿਆਂ ਨੂੰ ਮਾਰਨ ਡਏ ਆ। ਅੱਜ ਸਾਡਾ ਨੌਜਵਾਨ ਮੁੰਡਾ ਰਾਤੀਂ ਨਸ਼ੇ ਨਾਲ ਇਹਨਾਂ ਨੇ ਖਤਮ ਕਰ ਦਿੱਤਾ ਵਾ। ਤੇ ਹੋਰ ਪਤਾ, ਉਹਦਾ ਨਾਮ ਬਚਿੱਤਰ ਸਿੰਘ ਜੀ। ਇਹ ਮੇਰਾ ਬ੍ਰਦਰ ਸੀ, ਛੋਟਾ ਬ੍ਰਦਰ ਸੀ। ਹਾਂਜੀ।
ਤਰਸੇਮ ਸਿੰਘ ਜੀ।
ਕਿੰਨੀ ਕੁ ਉਮਰ ਹੋਏਗੀ?
ਉਮਰ ਹੋਊਗੀ 30 ਦੇ ਲਾਗੇ ਬੰਨੇ ਹੋਊਗਾ।
ਵਿਆਹ ਕਿ ਕੁਆਰਾ ਹੈ?
ਵਿਆਹ ਹੈ, ਗੁੱਡੀ ਛੋਟੀ ਇੱਕ।
ਅੱਛਾ ਜੀ।
ਹਾਂਜੀ।
ਤੇ ਨਸ਼ੇ ਆਦੀ ਸੀ ਨਸ਼ੇ ਕਰਨ ਦਾ ਜੀ?
ਆਹ ਨਿੱਕੀ ਜਿਹੀ ਬੱਚੀ। ਹਾਂਜੀ, ਇਦਾਂ ਹੀ ਫਿਰ ਹੋ ਗਿਆ ਹੌਲੀ ਹੌਲੀ, ਤੁਹਾਨੂੰ ਪਤਾ ਕੀ ਚੱਲਣ ਡਿਆ ਅੱਜ, ਘਰ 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 ਨਸ਼ਾ ਵਿਕਣ ਡਿਆ ਚਵਿੰਡੇ ਦੇ ਵਿੱਚ, ਤੁਹਾਨੂੰ ਪਤਾ ਹੀ ਆ।
ਤੇ ਇਸ ਸੰਬੰਧੀ ਕੋਈ ਪੁਲਿਸ ਨੂੰ ਨਹੀਂ ਤੁਸੀਂ ਸੂਚਨਾ ਦਿੱਤੀ?
ਪੁਲਿਸ ਨੂੰ ਪਤਾ ਹੀ ਆ ਜੀ, ਪੁਲਿਸ ਨੂੰ ਤਾਂ ਸਾਰੇ ਪਤਾ ਵੀ ਕਿੱਦਾਂ ਨਸ਼ਾ ਵਿਕਣ ਡਿਆ। ਚਗਾਵੇਂ ਦੇ ਵਿੱਚ ਪੁਲਿਸ ਰਹਿੰਦੀ, ਉੱਥੇ ਵਿਕਣ ਡਿਆ। ਸਾਡੇ ਪਿੰਡ ਕੋਈ ਚੌਂਕੀ ਨਹੀਂ ਹੈਗੀ, ਇੱਥੇ ਵੀ ਨਸ਼ਾ ਕਿੰਨਾ ਆਮ ਮਿਲਣ ਡਿਆ। ਇੱਥੇ ਚੌਂਕੀ ਬਹਿਣੀ ਚਾਹੀਦੀ ਚਵਿੰਡੇ ਕਲਾਂ ਦੇ ਵਿੱਚ। ਇਹ ਤਿੰਨ ਚਾਰ ਪਿੰਡ ਆ ਜਿੱਥੇ ਮਾਦੋਕੀ, ਚਗਾਵਾਂ, ਚਵਿੰਡਾ, ਬਰਾੜ, ਇਹ ਆਮ ਹੀ ਨਸ਼ਾ ਇੱਥੇ ਖੁੱਲ੍ਹਾ, ਜਿੰਨਾ ਮਰਜ਼ੀ ਲੈ ਲਓ।
ਇਹ ਜਦ ਕਦੋਂ ਕੁ ਵੇਖਿਆ ਤੁਸੀਂ ਇਹਨੂੰ?
ਇਹ ਰਾਤੀ ਸਾਨੂੰ 8-9 ਵਜੇ ਪਤਾ ਲੱਗਾ, ਫਿਰ ਅਸੀਂ ਇਹਨੂੰ ਚੁੱਕ ਕੇ ਤੇ ਟੀਕਾ ਉੱਥੇ ਸਿਰਿੰਜ ਹੀ ਲਾਗੇ, ਸਿਰਿੰਜ ਪਈ ਸੀ ਜੀ।
ਕੀ ਕੀਤਾ ਇਹਨੇ, ਕੋਈ ਟੀਕਾ ਟਾਕਾ ਲਾਇਆ?
ਅੱਛਾ ਜੀ। ਹਾਂਜੀ, ਉਦੋਂ ਹੀ ਫਿਰ ਮੌਕੇ ਤੇ ਫਿਰ ਉਹਨੂੰ ਖੜਿਆ, ਉਦੋਂ ਮੁੱਕਿਆ ਸੀ ਉਦੋਂ ਉੱਥੇ ਹੀ।
ਤੇ ਹੋਰ ਕੋਈ ਕਿੰਨੇ ਭੈਣ ਭਰਾ ਇਹਦੇ?
ਅਸੀਂ ਤਿੰਨ ਭਰਾ, ਇੱਕ ਸਾਡੀ ਭੈਣ ਆ।
ਅੱਛਾ ਜੀ। ਕੀ ਮੰਗ ਕਰਦੇ ਜੀ ਹੁਣ ਸਰਕਾਰ?
ਮੰਗ ਇਹੋ ਹੀ ਆ ਵੀ ਚਲੋ ਸਾਡਾ ਤੇ ਜਿਹੜਾ ਜਾਣ ਵਾਲਾ ਚਲ ਗਿਆ, ਹੋਰ ਨੌਜਵਾਨ ਬੱਚੇ ਜਿੰਨੇ ਵੀ ਹੈਗੇ ਆ, ਤੁਹਾਨੂੰ ਪਤਾ ਹੀ ਹੈ, ਇਹਨਾਂ ਦੇ ਵਿੱਚ ਚਲੋ ਉਹਨਾਂ ਵਾਸਤੇ ਨਸ਼ਾ ਬੰਦ ਹੋਣਾ ਚਾਹੀਦਾ ਜੀ। ਵੀ ਗਾਂਹ ਲੋਕਾਂ ਦੇ
ਸਰਕਾਰ ਬਣੀ ਨਸ਼ੇ ਦੇ ਮੁੱਦੇ ਤੇ ਬਣੀ ਸੀ ਉਦੋਂ।
ਇਹ ਸਰਕਾਰ ਨੇ ਬੜੇ ਲੋਕਾਂ ਨੂੰ ਵਾਅਦੇ ਕੀਤੇ ਵੀ ਅਸੀਂ ਨਸ਼ੇ ਬੰਦ ਕਰਾਂਗੇ, ਪਰ ਸਰਕਾਰ ਨੇ ਬੰਦ ਕਰਨ ਦੀ ਬਜਾਏ ਨਸ਼ੇ ਜ਼ਿਆਦੇ ਹੋ ਗਏ ਆ ਜੀ। ਸਾਡੇ ਪਿੰਡ ਦੇ ਵਿੱਚ ਕੋਈ ਟਾਵਾਂ ਟਾਵਾਂ ਪਹਿਲੋਂ ਬੰਦੇ ਨਸ਼ਾ ਵੇਚਦੇ, ਹੁਣ ਘਰ ਘਰ ਨਸ਼ਾ ਵਿਕਣ ਡਿਆ।
ਬਾਬਾ ਜੀ, ਤੁਸੀਂ ਲਹਿਰ ਵੀ ਚਲਾਈ ਸੀ ਨਸ਼ਿਆਂ ਖਿਲਾਫ।
ਅਸੀਂ ਬੜੇ ਚਿਰ ਦੇ ਬੋਲਦੇ ਹਾਂ ਜੀ, ਪਰ ਕੋਈ ਸਾਥ ਨਹੀਂ ਜੇ ਦਿੰਦਾ। ਹਾਂਜੀ, ਸਾਥ ਨਹੀਂ ਜੇ ਦਿੰਦੇ। ਲਹਿਰ ਤੇ ਬੜੇ ਚਿਰ ਦੀ ਅਸੀਂ ਬੋਲਦੇ ਹਾਂ, ਚਲੋ ਬੋਲਦੇ ਰਵਾਂਗੇ, ਗਾਂਹ ਵੀ ਬੋਲਣਾ ਵਾ, ਪਰ ਸਾਡਾ ਚਲੋ ਸਾਨੂੰ ਇਹ ਚਲੋ ਸਾਡਾ ਇੱਕ ਨਹੀਂ, ਸਾਡੇ ਕਈ ਜਿੰਨੇ ਵੀ ਪੰਜਾਬ ਦੇ ਨੌਜਵਾਨ ਮਰਨ ਡੇ, ਉਹ ਸਾਡੇ ਹੀ ਆ, ਉਹ ਸਾਨੂੰ ਸਾਰਿਆਂ ਦਾ ਦੁੱਖ ਆ। ਅਸੀਂ ਚਾਹੁੰਦੇ ਹਾਂ ਵੀ ਇਹ ਬੰਦ ਹੋਣਾ ਚਾਹੀਦਾ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਆਹ ਜਿਹੜੀ ਘਟਨਾ ਵਾਪਰੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਘਟਨਾ ਵਾਹਿਗੁਰੂ ਜੀ ਵੇਖੋ, ਇਹ ਵੱਖ-ਵੱਖ ਨਗਰਾਂ ਦੇ ਵਿੱਚ ਤੁਸੀਂ ਵੀ ਜਾਂਦੇ ਰਹਿੰਦੇ ਜੇ ਤੇ ਅਸੀਂ ਵੀ ਵਿਚਰਦੇ ਰਹਿੰਦੇ ਆ ਇੱਕ ਜਥੇਬੰਦੀ ਤੌਰ ਤੇ। ਪਰ ਅਸੀਂ ਖਾਸ ਕਰਕੇ ਜਿੰਨੇ ਕੁ ਲੋਪੋਕੇ ਥਾਣੇ ਦੇ ਵਿੱਚ SHO ਆਏ ਆ, ਮੇਰੇ ਖਿਆਲ ਮੇਰੀ ਥੋੜ੍ਹੇ ਸਮੇਂ ਦੇ ਵਿੱਚ ਤਿੰਨ ਕੁ SHO ਮੇਰੇ ਵੇਖਣ ਵੇਖਣ ਦੇ ਵਿੱਚ ਬਦਲ ਗਏ, ਜਿਨ੍ਹਾਂ ਨੂੰ ਲਿਖਤੀ ਰੂਪ 'ਚ ਸ਼ਿਕਾਇਤਾਂ ਵੀ ਕੀਤੀਆਂ ਤੇ ਜਾ ਕੇ ਵੀ ਕਿਹਾ, ਪਰ ਫੋਨ ਤੇ ਵੀ ਕਿਹਾ, ਜਿਨ੍ਹਾਂ ਨੇ ਕੋਈ ਅੱਜ ਤੱਕ ਜੂੰ ਨਹੀਂ ਸਰਕੀ ਇਹਨਾਂ ਦੇ ਕੰਨ ਤੇ। ਸਾਡੀ ਬੇਨਤੀ ਇਹ ਆ, ਮੈਂ ਆਪ ਜੀ ਨੂੰ ਉੱਥੇ ਕਬਰਾਂ ਦੇ ਵਿੱਚ ਵੀ ਲੈ ਕੇ ਜਾਣਾ, ਉੱਥੇ ਹੁਣ ਵੀ ਇਸ ਵੇਲੇ ਤੁਸੀਂ ਜਾ ਕੇ ਵੇਖ ਸਕਦੇ ਜੇ, ਆ ਵੀਰ ਵੀ ਖਲੋਤੇ ਨੇ, ਉੱਥੇ ਘੱਟ ਤੋਂ ਘੱਟ ਇੰਨੀਆਂ ਸਰਿੰਜਾਂ ਆਪਾਂ ਨੂੰ ਹੁਣ ਵੀ ਮਿਲ ਸਕਦੀਆਂ।
ਵੱਧ ਹੀ ਮਿਲਣਗੀਆਂ, ਘੱਟ।
ਦੂਜੀ ਬੇਨਤੀ ਇਹ ਹੈ ਕਿ ਸ਼ਰੇਆਮ 12 ਤੋਂ 13 ਸਾਲ ਦੇ ਬੱਚੇ ਜਿਹੜੇ ਆ, ਆਹ ਗਲੀਆਂ ਦੇ ਵਿੱਚ ਹੁਣ ਵੀ ਮੈਂ ਤੁਹਾਨੂੰ ਲੈ ਕੇ ਦਿਖਾ ਦਿੰਦਾ, ਤੁਸੀਂ ਸਾਈਡ ਤੇ ਹੋ ਜਿਓ। ਪਰ ਇੰਨਾ ਹੈ ਕਿ ਜਿਹੜੀ ਸਾਡੇ ਥਾਣੇ ਦੀ ਪੁਲਿਸ ਆ, ਇਹ ਪਹਿਲੀ ਤਰੀਕ ਨੂੰ ਆਪਣੇ ਕਾਰਡ ਲੈ ਕੇ ATM ਤੇ ਚਲੇ ਜਾਂਦੇ, ਪਰ ਇਹਨਾਂ ਨੂੰ ਲੋਕਾਂ ਨੂੰ ਇਹ ਨਹੀਂ ਪਤਾ ਵੀ ਗਰਾਊਂਡ ਲੈਵਲ ਤੇ ਕੀ ਹੋ ਰਿਹਾ।
ਸੋ ਸਾਡੀ ਬੇਨਤੀ ਇਹ ਆ, ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਤੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਸਾਡੇ ਚਵਿੰਡਾ ਕਲਾਂ ਤੇ ਚਵਿੰਡਾ ਖੁਰਦ ਦੇ ਵਿੱਚ ਰੇਡਾਂ ਵੱਜਣਗੀਆਂ ਤੇ ਬਿਲਕੁਲ ਵਧੀਆ ਗੱਲ ਆ, ਨਹੀਂ ਤੇ ਫਿਰ ਅਸੀਂ ਆਪਣੇ ਤੌਰ ਤੇ ਕਮਰ ਕੱਸੇ ਕਰਾਂਗੇ। ਫਿਰ ਜਿਹੜੇ ਸਰਕਾਰ ਨੇ ਸਾਡੇ ਤੇ ਪਰਚੇ ਕਰਨੇ ਉਹ ਕਰ ਦੇਣ, ਅਸੀਂ ਝੱਲਾਂਗੇ। ਸਾਡਾ ਉਹ ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਹੁੰਦੇ ਸੀ ਨਾ, ਬੰਦ ਬੰਦ ਕੱਟਿਆ ਜਾਵੇ, ਸਾਡਾ ਸੀਸ ਲੱਥ ਜੇ, ਫਿਰ ਅਸੀਂ ਆਪਣੇ ਤੌਰ ਤੇ ਇਹਨਾਂ ਦੀਆਂ ਲੱਤਾਂ ਬਾਹਾਂ ਭੰਨਾਂਗੇ ਤੇ ਫਿਰ ਜਿਹੜਾ ਸਰਕਾਰ ਨੇ ਸਾਡੇ ਤੇ ਪਰਚਾ ਕਰਨਾ, ਖਿੜੇ ਮੱਥੇ ਪ੍ਰਵਾਨ ਆ, ਗੱਲ ਹੀ ਕੋਈ ਨਹੀਂ। ਤੇ ਇੰਨੀਆਂ ਕੁ ਬੇਨਤੀਆਂ ਕਰਦਾ ਕਿ ਸਰਦਾਰ ਬਲਦੇਵ ਸਿੰਘ ਮਨਿਆਦੀਆਂ ਸਾਹਿਬ ਜੀ, ਤੁਸੀਂ ਵੀ ਸਾਡੇ ਪਿੰਡ ਨਗਰ ਵੱਲ ਨੂੰ ਥੋੜ੍ਹੀ ਜਿਹੀ ਝਾਤੀ ਮਾਰ ਕੇ ਵੇਖੋ। ਧਾਰੀਵਾਲ ਸਾਹਿਬ ਜੀ, ਤੁਹਾਡੇ ਟਰੱਕ ਫੜੇ ਜਾਂਦੇ ਤੇ ਇੱਕ ਫੋਨ ਤੇ ਤੁਹਾਡੇ ਛੁੱਟ ਜਾਂਦੇ ਆ। ਜਿਹੜੀ ਮੇਰੇ ਤੇ ਕਾਰਵਾਈ ਕਰਨੀ, ਮੈਨੂੰ ਕੋਈ ਡਰ ਨਹੀਂ ਹੈਗਾ ਕਿਸੇ ਦਾ, ਮੈਂ ਨਿਧੜਕ ਹੋ ਕੇ ਬੋਲਦਾ ਜਿੱਥੇ ਵੀ ਬੋਲਦਾ। ਤੇ ਜਿਹੜੀ ਤੁਸੀਂ ਸਾਡੇ ਤੇ ਕਾਰਵਾਈ ਕਰਨੀ ਉਹ ਵੀ ਕਰ ਦਿਓ। ਜੇ ਤੁਹਾਡੇ ਟਰੱਕ ਫੜੇ ਤੇ 2 ਮਿੰਟਾਂ ਦੇ ਵਿੱਚ ਛੁੱਟ ਸਕਦੇ ਆ ਨਾ, ਤੇ ਜੇ ਤੁਸੀਂ ਚਾਹੋ ਨਾ ਤੇ ਇਹ 1 ਮਿੰਟ ਤੋਂ ਪਹਿਲਾਂ ਬੰਦ ਕਰ ਸਕਦੇ ਜੇ, ਕਿਉਂਕਿ ਗੌਰਮੈਂਟ ਦਾ ਮਤਲਬ ਕੀ ਹੁੰਦਾ? ਗੌਰਮੈਂਟ ਜੇ ਗੌਰ ਕਰੇ ਤੇ 1 ਮਿੰਟ 'ਚ, ਤੇ ਜੇ ਨਹੀਂ ਕਰਨਾ ਤੇ ਫਿਰ ਸ਼ਰੇਆਮ ਜੋ ਮਰਜ਼ੀ ਹੁੰਦਾ ਰਵੇ, ਇਹਨਾਂ ਨੂੰ ਪਰਵਾਹ ਕੋਈ ਨਹੀਂ। ਮਰਦੇ ਆ, ਕਿਸੇ ਦੇ ਮਰਦੇ ਆ। ਤੇ ਬਾਕੀ ਅਸੀਂ ਤਿਆਰ ਬਰ ਤਿਆਰ ਫੌਜਾਂ ਜਥੇਬੰਦੀ ਇਸੇ ਕਰਕੇ ਬਣਾਈ ਸੀ ਕਿ ਨਸ਼ਿਆਂ ਦੇ ਖਿਲਾਫ। ਪਰ ਵੇਖੋ ਵੀਰੋ, ਗੱਲ ਇਹ ਆ ਵੀ ਜਿਹਦਾ ਮਰ ਜਾਂਦਾ ਨਾ, ਜਿਹਦੇ ਘਰ ਲੱਗੀ ਹੁੰਦੀ, ਪਤਾ ਹੁੰਦਾ ਉਹਨੂੰ, ਦੂਜਾ ਤੇ ਕਹਿੰਦਾ ਕਿ ਬਸੰਤਰ ਬਲਦਾ, ਤੇ ਜਦੋਂ ਆਪਣੇ ਘਰ ਬਲਦੀ ਫਿਰ ਆਪਾਂ ਕਹਿ ਦਿੰਦੇ ਵੀ ਸਾਡੇ ਘਰ ਅੱਗ ਲੱਗੀ ਆ। ਇਸ ਕਰਕੇ ਮੇਰੀ ਬੇਨਤੀ ਆ ਕਿ ਆਹ ਵੇਖੋ, ਛੋਟਾ ਜਿਹਾ ਆਹ ਬੱਚਾ ਇੱਥੇ ਲਾਗੇ ਲਿਆ ਕੇ ਵਿਖਾਇਓ ਕਿ ਆਹ ਜਿਹੜੀ ਧੀ ਆ, ਇਹਦਾ ਕੌਣ ਆਸਰਾ ਇਸ ਵੇਲੇ? ਆਹ ਮਾਸਾ ਜਿੰਨੀ ਜਿਹੜੀ ਉਹ ਪਿੱਛੇ ਛੱਡ ਗਿਆ, ਟੀਕਾ ਲਾ ਕੇ ਰਾਤੀਂ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋ ਗਈ ਆ। ਜਿੱਥੇ ਉਹਦੀ ਮੌਤ ਹੋਈ ਆ, ਉਹ ਵੀ ਤੁਸੀਂ ਮੌਕਾ ਵਿਖਾਇਓ। ਮੇਰੀ ਬੇਨਤੀ ਆ ਤੁਹਾਡੇ ਅਗਾੜੀ, ਉੱਥੇ ਸਿਰਿੰਜ ਪਈ ਆ, ਉੱਥੇ ਹੀ ਸਾਰਾ ਸਬੂਤ ਪਿਆ ਵਾ। ਤੇ ਬਾਕੀ ਜਿਹੜੇ ਬੰਦੇ ਆ ਨਸ਼ਾ ਵੇਚਦੇ ਆ, ਕਰਨਪਾਲ ਸਿੰਘ ਜੀ, ਮੇਰੀ ਬੇਨਤੀ ਹੱਥ ਜੋੜ ਕੇ ਪ੍ਰਵਾਨ ਕਰਿਓ। ਮੈਂ ਤੁਹਾਨੂੰ ਹੁਣੇ ਅਜੇ ਫੋਨ ਵੀ ਲਾ ਰਿਹਾ ਸੀ ਇਸੇ ਮਸਲੇ ਤੇ, ਪਰ ਤੁਸੀਂ ਫੋਨ ਨਹੀਂ ਚੁੱਕਿਆ। ਇਸ ਕਰਕੇ ਮੇਰੀ ਬੇਨਤੀ ਆ ਕਿ ਇੱਕ ਵਾਰੀ ਆਣ ਕੇ ਕਬਰਾਂ ਦੇ ਵਿੱਚ ਮੌਕਾ ਵੇਖੋ। ਮੈਂ ਤੁਹਾਨੂੰ ਦੁਬਾਰਾ ਫੇਰ ਫੋਨ ਲਾਉਣਾ। ਮੈਂ ਚੈਨਲ ਦੇ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਸਾਡੇ ਨਗਰ ਦੇ ਵਿੱਚ ਜ਼ਿਆਦਾ ਨਹੀਂ ਤੇ ਹਫ਼ਤੇ ਬਾਅਦ ਤੁਹਾਡਾ ਜਿਹੜਾ ਆਪਣੀ ਹਾਜ਼ਰੀ ਦੇ ਵਿੱਚ ਜਿਹੜਾ ਇੱਕ ਗੇੜਾ ਵਾ ਨਾ, ਉਹ ਜ਼ਰੂਰ ਮਾਰਿਆ ਕਰੋ। ਜਿੱਥੇ ਜਿੱਥੇ ਵੀ ਨਸ਼ਾ ਵਿਕਦਾ, ਲਿਓ ਮੈਂ ਤੁਹਾਨੂੰ ਨਾਂ ਨੋਟ ਕਰਾਉਣਾ ਵੀ ਕਿਹੜਾ ਵੇਚਦਾ ਤੇ ਕਿੱਥੋਂ ਵਿਕਦਾ, ਮੈਨੂੰ ਪਰਵਾਹ ਨਹੀਂ ਕੋਈ। ਮੇਰੀ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।